ਤੁਸੀਂ ਆਪਣੇ ਢਿੱਡ ਨੂੰ ਬਣਾ ਲਿਆ ਡਸਟਬਿਨ, ਜਿਹੜੀ ਚੀਜ਼ ਆਂਦੀ ਆ ਉਹਦੇ 'ਚ ਸੁੱਟੀ ਜਾਂਦੇ ਹੋ, ਉਹ ਸੁੱਟੀ ਜਾ ਰਹੇ ਹੋ। ਜਿਵੇਂ ਡਸਟਬਿਨ 2 ਦਿਨ ਸਾਫ਼ ਨਾ ਕਰੋ, ਗਲ ਜਾਂਦਾ, ਸੜ ਜਾਂਦਾ, ਬਦਬੂ ਆਉਣ ਲੱਗ ਜਾਂਦੀ ਹੈ। ਉਹੀ ਪ੍ਰੋਬਲਮ ਤੁਸੀਂ ਆਪਣੇ ਢਿੱਡ ਦੀ ਕਰ ਲਈ, ਉਹਦੇ ਕਰਕੇ ਤੁਹਾਡਾ ਲੀਵਰ ਖਤਮ ਹੋ ਗਿਆ, ਫੈਟੀ ਲੀਵਰ ਹੋ ਗਿਆ। Fatty liver grade 1, grade 2, grade 3, fibrosis of liver ਹੋ ਜਾਂਦਾ ਹੈ, ਸਿਰੋਸਿਸ ਆਫ ਲੀਵਰ ਹੋ ਜਾਂਦਾ ਹੈ, ਐਸੀ ਨਾਮੁਰਾਦ ਬਿਮਾਰੀ ਜਿਸ ਤੋਂ ਬਾਅਦ ਤੁਹਾਨੂੰ ਲੀਵਰ ਟਰਾਂਸਪਲਾਂਟ ਵਾਸਤੇ ਜਾਣਾ ਪੈਂਦਾ ਹੈ। ਪਰ ਆਯੁਰਵੇਦ ਇੱਕ ਐਸੀ ਸ਼ਕਤੀ ਹੈ, ਇਦਾਂ ਦੀ ਪਾਵਰ ਹੈ ਜਿਹੜੀ ਉਹਨੂੰ ਬਚਾ ਸਕਦੀ ਹੈ। ਲੀਵਰ ਕੋਈ ਇੱਕ ਦਿਨ ਵਿੱਚ ਖਰਾਬ ਨਹੀਂ ਹੁੰਦਾ। ਲੀਵਰ ਇੱਕ ਐਸਾ ਔਰਗਨ ਦਿੱਤਾ ਹੈ, ਜਿਵੇਂ ਹੀ ਉਹ ਖਰਾਬ ਹੋਣਾ ਸ਼ੁਰੂ ਹੋਏਗਾ, ਤੁਹਾਡੀ ਅਗਨੀ ਖਰਾਬ ਹੋਣੀ ਸ਼ੁਰੂ ਹੋਏਗੀ, ਤੁਹਾਨੂੰ ਸਭ ਤੋਂ ਪਹਿਲੇ ਸਿੰਪਟਮ ਦੇਗਾ, ਤੁਹਾਨੂੰ ਗੈਸ ਬਣਦੀ ਹੈ। ਅਸੀਂ ਕੀ ਕਰਨੇ ਆ? ਘਰੇ ਅਜਵੈਨ ਖਾ ਲੈਂਦੇ ਆ, ਘਰੇ ਜੀਰਾ ਖਾ ਲੈਂਦੇ ਆ, ਆਪਣੇ ਹਿਸਾਬ ਨਾਲ ਖਾ ਲੈਂਦੇ ਆ, ਹਰੜ ਖਾ ਲੈਂਦੇ ਆ, ਤ੍ਰਿਫਲਾ ਖਾ ਲੈਂਦੇ ਆ, ਹਲਦੀ ਖਾ ਲੈਂਦੇ ਆ। ਅੱਜ ਆਪਾਂ ਡਿਸਕਸ਼ਨ ਇਹਦੇ ਉੱਤੇ ਨਹੀਂ ਲੈ ਕੇ ਬੈਠੇ, ਕਿਉਂਕਿ ਜਦੋਂ ਸਾਡੇ ਕੋਲ ਮਰੀਜ਼ ਆਉਂਦਾ ਹੈ, ਉਹ ਹਲਦੀ, ਜਵੈਨ, ਜੀਰਾ, ਧਨੀਆ ਸਾਰੇ ਟੋਟਕੇ ਕਰ ਚੁੱਕਿਆ ਹੁੰਦਾ। ਉਸ ਤੋਂ ਬਾਅਦ ਇੱਕ ਪਾਊਚ ਜਿਹਾ ਆਉਂਦਾ, ਉਹਨੂੰ ਖੋਲ੍ਹਦੇ ਆ, ਪਾਣੀ 'ਚ ਪਾਉਂਦੇ ਆ, ਉਹ ਝਾਗ ਜੀ ਮਾਰਦਾ, ਉਹਨੂੰ ਪੀ ਲੈਂਦੇ ਆ, ਮਾੜਾ ਜਿਹਾ ਡਕਾਰ ਮਾਰਦਾ, ਫਿਰ ਕਹਿੰਦਾ ਮੈਂ ਠੀਕ ਹੋ ਗਿਆ। ਉਹ ਟੈਂਪਰੇਰੀ ਸੋਲੂਸ਼ਨ ਹੈ।
ਅੱਛਾ, ਉਹਦਾ ਡਾਕਟਰ ਸਾਹਿਬ, ਜੇਕਰ ਆਪਾਂ ਕਹੀਏ ਤਾਂ ਇੱਕ ਉਹ ਪੈਕਟ ਬੰਦ ਚੀਜ਼ ਹੈ, ਉਹਨੂੰ ਆਪਾਂ ਪਾਇਆ ਤੇ ਪੀ ਲਿਆ, ਉਹਦਾ ਵੀ ਕੋਈ ਬੁਰਾ ਪ੍ਰਭਾਵ ਤਾਂ ਪੈਂਦਾ ਹੋਵੇਗਾ?
ਦੇਖੋ, ਬੁਰਾ ਪ੍ਰਭਾਵ ਤੇ ਉਹ ਚੀਜ਼ਾਂ ਦਾ ਹੈ ਹੀ ਜਿਹਦੇ 'ਚ ਕੈਮੀਕਲ ਹੈ। ਜਿਹੜੀ ਵੀ ਚੀਜ਼ ਵਿੱਚ ਕੈਮੀਕਲ ਹੈ, ਉਹਦਾ ਬੁਰਾ ਪ੍ਰਭਾਵ ਹੈ, ਚਾਹੇ ਉਹ ਤੁਹਾਡਾ ਹੀ ਕੋਲਡ ਡਰਿੰਕ ਹੈ, ਚਾਹੇ ਉਹ ਬਰਗਰ ਹੈ। ਤੁਸੀਂ ਬਰਗਰ ਕਿਸ ਚੀਜ਼ ਨਾਲ ਬਣਦਾ ਹੈ? ਆਟੇ ਨਾਲ ਬਣਦਾ ਹੈ। ਤੁਹਾਡੇ ਜਿੰਨੀ ਚੀਜ਼ਾਂ ਬਾਜ਼ਾਰ ਵਿੱਚ ਆ ਰਹੀਆਂ, ਉਹ ਨੈਚੁਰਲ ਚੀਜ਼ ਨਾਲ ਬਣ ਰਹੀ ਹੈ। ਤੁਸੀਂ ਆਟਾ ਬਾਹਰ ਰੱਖ ਦਿਓ ਹਵਾ 'ਚ, ਉਹਨੂੰ ਦੇਖੋ ਉਹ ਕਿੰਨੇ ਦਿਨ ਵਿੱਚ ਖਰਾਬ ਹੋ ਜਾਂਦਾ ਹੈ। ਫਿਰ ਤੁਸੀਂ ਇੱਕ ਪਾਸੇ ਬਰਗਰ ਰੱਖ ਦਿਓ ਬਾਹਰ, ਪੀਜ਼ੇ ਦਾ ਬੇਸ ਬਣਾ ਕੇ ਬਾਹਰ ਰੱਖ ਦਿਓ, ਉਹ ਦੇਖੋ ਕਿੰਨੀ ਛੇਤੀ ਖਰਾਬ ਹੁੰਦਾ। ਤੁਸੀਂ ਦੇਖੋਗੇ ਇਹ ਖਰਾਬ ਹੀ ਨਹੀਂ ਹੋ ਰਹੇ ਤੁਹਾਡੇ। ਤੁਹਾਡੀ ਬ੍ਰੈਡ ਹੈ, ਬਰਗਰ ਹੈ, ਪੀਜ਼ਾ ਹੈ, 4-4 5-5 ਦਿਨ ਹੁੰਦੇ ਤੇ ਉੱਲੀ ਨਹੀਂ ਲੱਗਦੀ, ਫੰਗਸ ਨਹੀਂ ਲੱਗਦੀ। ਤੁਸੀਂ ਆਂਵਲੇ ਦਾ ਸਿਰਪ ਲਿਆਂਦੇ ਹੋ ਬਾਜ਼ਾਰ ਤੋਂ, ਪਲਾਸਟਿਕ ਦੀ ਬੋਤਲ ਵਿੱਚ ਪੈਕ ਹੈ, ਉਹਨੂੰ ਤੁਸੀਂ ਰੱਖੀ ਰੱਖੋ, ਉਹਦੇ ਤੇ ਲਿਖਿਆ ਹੁੰਦਾ 1 ਸਾਲ ਬਾਅਦ ਐਕਸਪਾਇਰ ਹੋਏਗਾ, 2 ਸਾਲ ਬਾਅਦ ਐਕਸਪਾਇਰ ਹੋਏਗਾ। ਤੁਸੀਂ ਆਂਵਲਾ ਇੱਕ ਦਿਨ ਟੇਬਲ ਦੇ ਉੱਤੇ ਰੱਖ ਦਿਓ ਆਪਣੇ ਡਾਈਨਿੰਗ ਟੇਬਲ ਦੇ ਉੱਤੇ, ਅਗਲੇ ਦਿਨ ਦੇਖੋ ਉਹਦੇ ਉੱਤੇ ਫੰਗਸ ਆ ਜਾਂਦੀ ਹੈ। ਜਦੋਂ ਤੁਸੀਂ ਪ੍ਰੀਜ਼ਰਵੇਟਿਵ ਪਾਤਾ ਕਿਸੇ ਚੀਜ਼ ਵਿੱਚ, ਕੈਮੀਕਲ ਪਾਤਾ ਕਿਸੇ ਚੀਜ਼ ਵਿੱਚ, ਉਹ ਤੁਹਾਡੇ ਤੇ ਹਾਰਮਫੁਲ ਇਫੈਕਟ ਕਰੇਗਾ ਹੀ ਕਰੇਗਾ। ਹਾਰਮਫੁਲ ਇਫੈਕਟ, ਜਿਵੇਂ ਤੁਸੀਂ ਉਹ ਪਾਊਚ ਦੀ ਗੱਲ ਕਰ ਰਹੇ ਹੋ, ਇਹ ਤੇ ਸਿਰਫ ਮਾਰਕੀਟਿੰਗ ਗਿਮਿਕ ਹੁੰਦੀ ਹੈ ਇੱਕ। ਹੁਣ ਜਿਹੜਾ ਉਹ ਪਾਊਚ ਵੀ ਵਿਕ ਰਿਹਾ, ਉਹ ਵੀ ਇਹ ਕਹਿ ਕੇ ਵਿਕ ਰਿਹਾ ਇਸਮੇਂ ਅਜਵਾਇਨ ਹੈ,
ਜੀਰਾ ਹੈ,
ਇਸਮੇਂ ਜੀਰਾ ਹੈ। ਐਕਚੁਅਲ ਵਿਕ ਕੀ ਰਿਹਾ? ਵਿਕ ਰਿਹਾ ਆਯੁਰਵੇਦ, ਢਿੱਡ ਠੀਕ ਕਰਨ ਵਾਸਤੇ ਵਿਕ ਰਿਹਾ। ਉਹ ਕਹਿੰਦੇ ਇਹਦੇ 'ਚ ਜੀਰਾ ਹੈ। ਉਹ ਭਾਈ ਤੁਸੀਂ ਜੀਰਾ ਖਾ ਲਓ, ਇਹਦੇ 'ਚ ਅਜਵਾਇਨ ਹੈ, ਤੁਸੀਂ ਅਜਵਾਇਨ ਖਾ ਲਓ, ਤੁਹਾਡੀ ਕਿਚਨ ਵਿੱਚ ਪਈ ਹੈ। ਜਿਹੜੀ ਚੀਜ਼ ਤੁਹਾਡੀ ਕਿਚਨ ਵਿੱਚ ਪਈ ਹੈ, ਉਹਨੂੰ ਛੱਡ ਕੇ ਤੁਸੀਂ ਇੱਕ ਪਾਊਚ ਖਰੀਦ ਰਹੇ ਹੋ, ਜਿਹੜਾ ਪਾਊਚ ਦਾ ਇਹ ਨਹੀਂ ਪਤਾ ਉਹਦੇ ਅਜਵਾਇਨ ਜੀਰੇ ਦੇ ਨਾਲ ਕੀ ਹੈ।